All India Human Right Council ਵੱਲੋਂ ਡਾਕਟਰ ਦਲਬੀਰ ਸਿੰਘ, ਸਾਬਕਾ ਐਮਐਲਏ ਤੇ ਸਾਬਕਾ Commissioner Right to Commission Act, Punjab ਸਰਕਾਰ ਨੂੰ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਦੁਰਗਾ ਦਾਸ ਤੇ ਹੋਰ ਆਏ ਪਤਵੰਤਿਆਂ ਨੇ ਕਿਹਾ ਕਿ ਉਹਨਾਂ ਦੀ ਸੰਸਥਾ ਦਾ ਮਕਸਦ ਦੱਬੇ ਕੁਚਲੇ ਲੋਕਾਂ ਦੀਆਂ ਮੁਸ਼ਕਲਾਂ ਅਤੇ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨਾ ਹੈ ਤੇ ਨਾਲ ਹੀ ਉਹਨਾਂ ਕਿਹਾ ਕਿ ਸੰਸਥਾ ਦਾ ਜਲਦ ਹੀ ਪੰਜਾਬ ਵਿੱਚ ਵੱਡੇ ਪੱਧਰ ਤੇ ਵਿਸਥਾਰ ਕੀਤਾ ਜਾਏਗਾ ਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਲਈ ਕੋਈ ਕਸਰ ਨਹੀਂ ਛੱਡੀ ਜਾਵੇਗੀ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਵੱਲਾ ਤੇ ਮੈਂ ਅੱਜ ਇੱਥੇ ਆਇਆ ਹਾਂ ਡਾਕਟਰ ਸਾਬਕਾ ਐਮਐਲਏ ਡਾਕਟਰ ਦਲਬੀਰ ਸਿੰਘ ਦੇ ਗ੍ਰਹਿ ਤੇ। ਇੱਥੇ ਅੱਜ ਉਹਨਾਂ ਨੂੰ ਹਿਊਮਨ ਰਾਈਟਸ ਕਾਉਂਸਲ ਵੱਲੋਂ ਵਾਈਸ ਚੇਅਰਮੈਨ ਦਾ ਅਹੁਦਾ ਦਿੱਤਾ ਗਿਆ ਤੇ ਅਸੀਂ ਗੱਲਬਾਤ ਕਰਦੇ ਹਾਂ ਅ, ਦੁਰਗਾ ਦਾਸ ਜੀ ਨਾਲ। ਕੀ ਕਹਿਣਾ ਚਾਹਣਗੇ?
ਅੱਜ ਅਸੀਂ ਇੱਥੇ ਦੀਵਾਲੀ ਦੇ ਮੌਕੇ ਤੇ, ਜੋ ਕਿ ਦੀਵਾਲੀ ਬੜੇ ਰੰਗਾਂ ਦੀ ਤਿਉਹਾਰ ਤਿਉਹਾਰ ਹੈ ਔਰ ਭਾਈਚਾਰੇ ਦਾ ਤਿਉਹਾਰ ਹੈ, ਖੁਸ਼ੀਆਂ ਦਾ ਤਿਉਹਾਰ ਹੈ, ਔਰ ਇਸ ਤਿਉਹਾਰ ਦੇ ਮੌਕੇ ਤੇ ਸਾਡੇ ਜੋ ਸਾਬਕਾ ਐਮਐਲਏ ਨੇ ਸਰਦਾਰ ਦਲਬੀਰ ਸਿੰਘ ਜੀ ਵੇਰਕਾ, ਅੱਜ ਉਹਨਾਂ ਦੇ ਗ੍ਰਹਿ ਤੇ All India Human Rights Council of India, ਜੋ ਕਿ ਸਾਡੇ ਅ, ਮਾਝੇ ਜ਼ੋਨ ਦੀ ਟੀਮ ਆ, ਉਹ ਇਹਨਾਂ ਨੇ ਇੱਥੇ ਇਕੱਤਰ ਕਰਕੇ ਜੋ ਉਹਨਾਂ ਨੂੰ ਇੱਕ ਅ, ਵਧਾਈ ਦੇਣ ਆਏ ਨੇ। ਔਰ ਵੇਰਕਾ ਜੀ ਨੇ ਆਪਣੇ ਗ੍ਰਹਿ ਤੇ ਆ ਕੇ ਇਸ ਦੀਵਾਲੀ ਦੇ ਸ਼ੁਭ ਅਵਸਰ ਤੇ ਦੀਪਮਾਲਾ ਕਰਕੇ ਸਾਰਿਆਂ ਨੂੰ ਖੁਸ਼ੀਆਂ ਦਾ ਸੰਦੇਸ਼ਾ ਦਿੱਤਾ ਹੈ। ਮਾਲਕ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਅਤੇ ਸਾਰਿਆਂ ਦੇ ਜੀਵਨ ਵਿੱਚ ਖੁਸ਼ੀਆਂ ਦੇ ਦੀਵੇ ਜਗਦੇ ਰਹਿਣ।
ਤੇ ਹੁਣ ਅਸੀਂ ਗੱਲਬਾਤ ਕਰਦੇ ਹਾਂ ਡਾਕਟਰ ਦਲਬੀਰ ਸਿੰਘ ਵੇਰਕਾ ਜੀ, ਸਾਬਕਾ ਐਮਐਲਏ ਹਲਕਾ ਜੰਡਿਆਲਾ।
ਅੱਜ ਜਿੱਥੇ ਮੈਂ ਦੀਵਾਲੀ ਦੇ ਬਹੁਤ ਪਵਿੱਤਰ ਜਿਹੜਾ ਮੌਕਾ ਵੀ ਮਨਾ ਰਹੇ ਹਾਂ, ਦੀਵਾਲੀ ਤੋਂ ਪਹਿਲੋਂ All India Human Rights Council ਦੇ ਜਿਹੜੇ ਮਾਝਾ ਜ਼ੋਨ ਦੇ ਬਹੁਤ ਸੀਨੀਅਰ ਜਿਹੜੇ ਅਹੁਦੇਦਾਰ ਨੇ, ਉਹ ਸਾਰੇ ਅੱਜ ਇੱਥੇ ਸਾਡੇ ਘਰ ਇਕੱਤਰ ਹੋਏ ਨੇ। ਮੈਨੂੰ ਬਹੁਤ ਖੁਸ਼ੀ ਹੈ। ਮੈਂ ਉਹਨਾਂ ਸਾਰਿਆਂ ਨੂੰ ਪਹਿਲੋਂ ਜੀ ਆਇਆਂ ਕਹਿੰਦਾ ਔਰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਮੈਂ ਸਾਰਿਆਂ ਨੂੰ ਬਹੁਤ ਆਪਣੇ ਤਹਿ ਦਿਲੋਂ ਜਿਹੜੀ ਉਹ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਇਹ ਖੁਸ਼ੀਆਂ ਦੇ ਦੀਵੇ ਜਿਹੜੇ ਆ ਉਹ ਘਰ ਵਿੱਚ ਬਲਣ ਅਤੇ ਆਪਾਂ ਸਾਰੇ ਜਿਹੜੀ ਜਿਹੜਾ ਸੰਸਥਾ ਦਾ ਮਕਸਦ ਆ ਕਿ ਉਹ ਦੱਬੇ ਕੁਚਲੇ ਜਿਹੜੇ ਜਾਂ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਦੀ ਬਾਂਹ ਫੜ ਕੇ ਆਪਾਂ ਜਿਹੜਾ ਉਹਨਾਂ ਦਾ ਰਾਈਟ ਬਣਦਾ ਆ, ਕਿਉਂਕਿ ਜਿਹੜਾ ਹਿਊਮਨ ਬਣ ਗਿਆ ਉਹਦਾ ਆਪਣਾ ਜਨਮ ਸਿੱਧ ਕੁਝ ਰਾਈਟ ਹੁੰਦੇ ਆ, ਕੌਂਸਟੀਟਿਊਸ਼ਨ ਦੇ ਵਿੱਚ ਵੀ ਹੈਗਾ ਆ, ਤੇ ਉਹ ਸਰਕਾਰਾਂ ਜਿਹੜੀਆਂ ਆ ਉਹਨਾਂ ਨੂੰ ਅਧਿਕਾਰਾਂ ਨੂੰ ਹਿਊਮ ਸਾਰੇ ਹਿਊਮਨ ਜਿਹੜੇ ਬੀਇੰਗ ਹੈਗੇ ਆ ਉਹਨਾਂ ਨੂੰ ਦੇਣ 'ਚ ਨਾਕਾਮਯਾਬ ਰਹਿੰਦੀਆਂ ਆ।
ਤੇ ਆਪਾਂ ਕਿਉਂਕਿ ਆਪਣਾ ਓਪਨ ਦਾਇਰਾ ਆ, ਜਿਵੇਂ ਇੱਥੇ ਕਹਿ ਰਹੇ ਸਨ ਸਰਦਾਰ ਸਾਹਿਬ, ਸਾਡੇ ਸੀਨੀਅਰ ਆਗੂ ਹਿਊਮਨ ਕਾਰਪੋਰੇਸ਼ਨ ਹਿਊਮਨ ਕੌਂਸਲ ਦੇ, ਕਿ ਆਪਾਂ ਨੂੰ ਹਰ ਪਿੰਡ ਚੋਂ ਇੱਕ ਇੱਕ ਪੰਜ ਪੰਜ ਬੰਦੇ ਜਿਹੜੇ ਆ ਉਹ ਪੈਦਾ ਕਰਨੇ ਚਾਹੀਦੇ ਆ। ਸਾਰੀ ਸੰਸਥਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਨੂੰ ਅੱਜ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ।
ਇਹ ਸਨ ਡਾਕਟਰ ਦਲਬੀਰ ਸਿੰਘ ਜੀ ਵੇਰਕਾ, ਜਿਨ੍ਹਾਂ ਨੇ ਕਿਹਾ ਕਿ ਉਹ ਇਸ ਸੰਸਥਾ ਦੇ ਨਾਲ ਜੁੜ ਕੇ ਸਮਾਜ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਫੈਲਿਆ ਹੋਇਆ ਹੈ ਤੇ ਜਾਂ ਜਿਹੜੀਆਂ ਕੁਰੀਤੀਆਂ ਹਨ, ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨਗੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।